ਕਰ ਲਓ ਦਰਸ਼ਨ ਕਰ ਲਓ ਵੀਰੇ, ਸਾਈਡ ਹੋ ਜਾਓ। ਅੰਦਰ ਬਹਿ ਜਾ ਅੰਦਰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਿਤਿ ਆਵੈ ਤਿਤਿ ਆਵਨ ਕਾ ਸਭ ਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਚਿਆ ਰਿਆਇ ਦੇਗ ਤੇਗ ਫਤਿਹ ਪ੍ਰਗਤੀ ਪੈਜ ਪੰਜ ਮਹਾਰਥੀ ਕੇ ਨਾਨਕ ਤੇ ਵਨ ਰਾਗ ਆਸਾ ਮਹਲਾ ਪਹਿਲਾ। ਛੇ ਘਰ ਛੇ ਗੁਰ ਛੇ ਹੋਏ ਗੁਰ ਗੁਰ ਕੋਨੇ ਤਨੇਕ ਬਾਬਾ ਜੈ ਕਰ ਕਰਤੇ ਕੀ ਹੋਈ ਸੁ ਕਰ ਬੁਲਾਈ ਕਰੇ ਰਹਾ।
ਮੈਂ ਜੋ ਪਰਮਿੰਦਰ ਸਿੰਘ ਪੰਮਾ ਪਿੰਡ ਨਿੱਕੂਵਾਲ ਤੋਂ, ਜੋ ਕਿ Canada ਵਿੱਚ ਇਹਦੀ ਡੈਥ ਹੋ ਗਈ ਸੀ, ਅੱਜ ਦਾ ਸੰਸਕਾਰ ਕੀਤਾ ਗਿਆ ਹੈ, ਜੋ ਕਿ ਇਹਦੇ ਘਰਦਿਆਂ ਨੇ ਜੋ ਇਹਨਾਂ ਦੀ ਜਗ੍ਹਾ ਸੀ ਅੱਠ ਕਨਾਲ ਵੇਚ ਕੇ ਇਹਨੂੰ ਬਾਹਰ ਭੇਜਿਆ ਸੀ। ਬਹੁਤ ਦੁਖਦਾਈ ਘਟਨਾ ਹੈਗੀ ਤੇ ਹੁਣ ਇਹ ਸ਼ੁੱਕਰਵਾਰ ਨੂੰ ਇਹਨਾਂ ਦੇ ਘਰ ਨਿੱਕੂਵਾਲ ਵਿੱਚ ਅਖੰਡ ਪਾਠ ਰੱਖਿਆ ਜਾਣਾ, ਐਤਵਾਰ ਨੂੰ ਭੋਗ ਪਾਇਆ ਜਾਣਾ ਤੇ ਸਾਰਿਆਂ ਦਾ ਇਲਾਕੇ ਵੱਲੋਂ, ਵਪਾਰ ਮੰਡਲ ਵੱਲੋਂ, ਸ਼ਹਿਰ ਵੱਲੋਂ, ਪਿੰਡਾਂ ਦੇ ਸਾਰੀ ਸੰਗਤ ਆਈ ਦਾ ਸੰਸਕਾਰ ਤੇ ਮੈਂ ਧੰਨਵਾਦ ਕਰਦਾ ਤੇ ਅਰਦਾਸ ਕਰਦਾ ਕਿ ਅੱਗੇ ਵੀ ਪਰਮਾਤਮਾ ਇਹਨਾਂ ਨੂੰ ਸੁਮੱਤ ਬਖਸ਼ੇ ਤੇ ਸਾਰੇ ਇਲਾਕੇ ਨੂੰ ਸਾਨੂੰ ਚਾਹੀਦਾ ਇਹਨਾਂ ਨੂੰ ਜੋ ਵੀ ਸਹਿਯੋਗ ਹੋਵੇ, ਦੁੱਖ ਦੁੱਖ ਇਹਨਾਂ ਦਾ ਵੰਡਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮਿੰਦਰ ਸਿੰਘ ਪੰਮਾ ਜੀ ਨਿੱਕੂਵਾਲ ਤੋਂ, ਜੋ Canada ਵਿਖੇ ਸਰੀ ਵਿੱਚ ਗਏ ਹੋਏ ਸਨ ਤੇ ਉਹਨਾਂ ਦਾ ਬਾਈ ਤਰੀਕ ਨੂੰ ਡੈਥ ਅਟੈਕ ਹੋ ਗਏ, ਡੈਥ ਹੋ ਗਈ ਸੀਗੀ। ਇਹ ਇਹਨਾਂ ਦਾ ਸੰਸਕਾਰ ਅੱਜ ਕੀਤਾ ਗਿਆ। ਸਵੇਰੇ ਇਹਨਾਂ ਦੀ ਡੈੱਡ ਬੋਡੀ ਪਹੁੰਚੀ ਤੇ ਉਹਦੇ ਬਾਅਦ ਹੁਣ ਸੰਸਕਾਰ ਕੀਤਾ ਗਿਆ। ਜੋ ਸੰਗਤ ਪਹੁੰਚੀ ਇੱਥੇ, ਉਹਨਾਂ ਦਾ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ ਤੇ ਸ਼ੁੱਕਰਵਾਰੀ ਇਹਨਾਂ ਦਾ ਪਾਠ ਰੱਖਿਆ ਜਾਣਾ ਤੇ ਸੰ- ਐਤਵਾਰ ਕੋ ਐਤਵਾਰ ਨੂੰ ਇਹਨਾਂ ਦਾ ਉਹ ਭੋਗ ਪਾਤਾ ਜਾ ਪਾਇਆ ਜਾਣਾ। ਐਤਵਾਰ ਚੌਵੀ ਨੂੰ ਕਹਿੰਦੇ, ਚੌਵੀ ਤਰੀਕ ਨੂੰ ਨਿੱਕੂਵਾਲ ਵਿਖੇ ਇਹਨਾਂ ਦਾ ਭੋਗ ਪਾਇਆ ਜਾਣਾ ਤੇ ਸਾਰੀ ਸੰਗਤ ਨੇ ਇੱਥੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ।